ਮੇਰਾ ਨਾਮ ਕੁਲਵੰਤ ਸਿੰਘ।
ਇਹ ਮਾਮਲਾ ਕੀ ਹੈ? ਲੇਡੀਜ਼ ਜਿਹੜੇ ਡੈਥ ਹੋਏ ਆ, ਤੁਹਾਡੇ ਕੀ ਲੱਗਦੇ ਆ? ਮਾਮਲਾ ਕੀ ਹੈ?
ਮੇਰੀ ਵਾਈਫ ਹੈ ਜੀ ਕਰਕੇ।
ਮਾਮਲਾ ਕੀ ਹੈ ਜੀ ਇਹ?
ਮਾਮਲਾ ਤਾਂ ਜੀ ਸਾਡੀ ਨਾ ਜਿਵੇਂ ਬੋਡੀ ਦੇ ਸੀ ਵੈਸੇ ਜਿਵੇਂ ਆਪਾਂ ਕਹਿੰਦੇ ਫੁਲਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ ਅਤੇ ਫੁਲਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਚੱਲ ਸਾਨੂੰ ਪਤਾ ਲੱਗਿਆ ਵੀ ਡਾਕਟਰ ਸਾਹਿਬ ਦਵਾਈ ਦਿੰਦੇ ਆ ਕਰਕੇ। ਚਲੋ ਅਸੀਂ ਮੈਡੀਸਨ ਆਏ ਸੀ ਲੈਣ, ਅਸੀਂ ਕਿਹਾ ਵੀ ਜੋੜ ਕੇ ਵੀ ਮੈਡੀਸਨ ਦੇ ਦਿਓ ਡਾਈਟਸ ਦੀ ਵਾਸਤੇ ਕਰਕੇ। ਅਤੇ ਉਹ ਜਦੋਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਡਾਈਟਸ ਦਾ ਸਾਲ, ਡੇਢ ਸਾਲ, 2 ਸਾਲ ਲੱਗ ਜਾਂਦੇ ਨੇ, ਵੀ ਮੈਂ ਆਪਰੇਟ ਕਰਦਾ ਕਰਕੇ ਵੀ ਉਹਦੇ ਨਾਲ ਤੁਸੀਂ ਛੇਤੀ ਉਹ ਹੋ ਜਾਓਗੇ ਆਪਰੇਟ ਕਰਕੇ। ਵੀ ਮੈਂ ਪਹਿਲਾਂ ਇੰਦੌਰ ਕਰਦਾ ਰਿਹਾ, ਫਿਰ ਇੱਥੇ 10-11 ਸਾਲ ਮੈਨੂੰ ਇੱਥੇ ਹੋ ਗਏ ਆਪਰੇਟ ਕਰਦੇ ਨੂੰ। ਅਤੇ ਫਿਰ ਉਹ ਸਾਨੂੰ ਦੱਸਦੇ ਵੀ 2 ਦਿਨ ਦੀ ਗੱਲ ਹੈ, ਤੀਜੇ ਦਿਨ ਤੋਂ ਠੀਕ ਆ। ਮੈਂ 1 ਕੁਇੰਟਲ 10 80 ਕਿੱਲੋ ਦਾ ਵੀ ਕੀਤਾ, 2 ਕੁਇੰਟਲ ਦਾ ਵੀ ਕੀਤਾ ਕਰਕੇ। ਉਹ ਬਸ ਸਾਨੂੰ ਝਾਂਸੇ 'ਚ ਆ ਕੇ ਵੀ 2 ਦਿਨ ਦੀ ਗੱਲ, ਤੀਜੇ ਦਿਨ ਘਰੇ ਜਾਵਾਂਗੇ। ਉਹ 'ਚ ਅਸੀਂ ਝਾਂਸੇ 'ਚ ਆ ਕੇ ਸਰ ਕਰਾ ਬੈਠੇ ਕਰਕੇ। ਮੁੜ ਕੇ ਬਸ ਇਹਨਾਂ ਨੇ ਜਿਉਂ ਇੱਕ ਦਿਨ ਪਹਿਲਾਂ ਆਪਰੇਟ ਕੀਤਾ ਜੀ ਕਰਕੇ 5 ਘੰਟਿਆਂ ਦਾ, ਅਤੇ ਫਿਰ ਰੂਮ 'ਚ ਲਏ। ਅਗਲੇ ਦਿਨ ਦਰਦ ਨਹੀਂ ਹਟਿਆ, ਅਸੀਂ ਕਿਹਾ ਵੀ ਦਰਦ ਹੋਈ ਜਾਂਦਾ ਵਾਰ ਵਾਰ। ਫਿਰ ਸ਼ਾਮ ਨੂੰ ਕਹਿੰਦੇ ਕੋਈ ਗੱਲ ਨਹੀਂ, ਹੋ ਜੂ। ਇਹਨਾਂ ਨੇ ਆਪਦੇ ਟੈਸਟ ਕਰੀ ਗਏ, ਆਪਦੀ ਪਤਾ ਲੱਗਦਾ ਵੀ ਕੀ ਹੈ। ਸ਼ਾਮ ਨੂੰ ਕਹਿੰਦੇ ਵੀ ਅਸੀਂ ਇਹਦੀ ਇੰਡੋਸਕੋਪੀ ਕਰਨੀ ਹੈ, ਲੈ ਕੇ। ਮੈਂ ਕਿਹਾ ਠੀਕ ਹੈ, ਲੈ ਜਾਓ। ਪਰ ਇੰਡੋਸਕੋਪੀ ਕਰਨ ਗਏ, 4 ਘੰਟੇ ਫਿਰ ਨਹੀਂ ਉਹਨੇ ਲਏ, ਅਸੀਂ ਬਾਹਰ ਖੜ੍ਹੇ ਰਹੇ। ਫਿਰ ਜਦੋਂ ਆ ਕੇ ਦੁਬਾਰਾ ਪੁੱਛਿਆ ਵੀ ਕੀ ਹੋਇਆ, ਵੀ ਇੰਡੋਸਕੋਪੀ ਇੰਨਾ ਟਾਈਮ ਤਾਂ ਲੱਗਦਾ ਨਹੀਂ। ਕਹਿੰਦੇ ਨਹੀਂ, ਜਿਹੜਾ ਆਪਰੇਟ ਕੱਲ੍ਹ ਕੀਤਾ ਸੀ ਨਾ, ਉਹ ਟਾਂਕੇ ਲੂਜ ਹੋ ਗਏ ਸੀ, ਉਹ ਅੰਦਰ ਇਨਫੈਕਸ਼ਨ ਹੋ ਗਈ, ਸਾਨੂੰ ਦੁਬਾਰੇ ਕਰਨਾ ਪਿਆ। 5 ਘੰਟੇ ਪਹਿਲੇ ਦਿਨ, 4 ਘੰਟੇ ਦੂਜੇ ਦਿਨ। ਬਸ ਉਸ ਦਿਨ ਤੋਂ ਉਹਨਾਂ ਨੇ ਵੈਂਟੀਲੇਟਰ 'ਤੇ ਪਾ ਕੇ ਰੱਖਿਆ ਅਤੇ ਕੁਛ ਵੀ ਨਹੀਂ ਸੀ। ਫਿਰ ਕਈ ਵਾਰੀ ਕਹਿੰਦੇ ਵੀ ਸਾਨੂੰ ਤੁਸੀਂ ਦੱਸ ਦਿਓ ਸਰ, ਨਹੀਂ ਠੀਕ ਹੁੰਦਾ, ਵੀ ਚਲੋ ਜੋ ਤੁਹਾਡੇ ਨਾਲ ਪਿੰਡ 'ਚ ਦਿੱਤੇ ਸਾਡੇ ਪੈਸੇ ਦੇ ਚੁੱਕੇ, ਤੁਹਾਨੂੰ ਦੱਸ ਦਿਓ। ਕਹਿੰਦੇ ਨਹੀਂ, ਬਸ ਅਸੀਂ ਕਵਰ ਕਰ ਰਹੇ ਹਾਂ, ਕਵਰ ਕਰ ਆਪਦੀਆਂ ਹੀ ਲੈਬਾਂ ਸੀ, ਆਪਦੇ ਹੀ ਅੰਦਰ ਦੇਖ ਕੇ ਵੀ ਮੈਂ ਠੀਕ ਕਰ ਰਹੇ ਹਾਂ। ਅਤੇ ਬਸ ਸਰ ਉਹ ਵੈਂਟੀਲੇਟਰ 'ਤੇ ਨੇ ਸਾਨੂੰ ਭਰੋਸਾ ਦੇ ਵੀ ਠੀਕ ਹੋ ਜੂ, ਠੀਕ ਹੋ ਜੂ। ਬਸ ਐਂ 'ਚ ਸਾਡਾ ਮਰੀਜ਼ ਖਤਮ।
ਕਿਸ ਟਾਈਪ ਦੀ ਬਿਮਾਰੀ ਸੀ? ਕਿੱਦਾਂ ਬਿਮਾਰੀ ਠੀਕ ਠਾਕ ਗਏ ਸੀ ਇਹ?
ਨਹੀਂ, ਕੋਈ ਬਿਮਾਰੀ ਤਾਂ ਹੈ ਨਹੀਂ ਸੀ ਸਰ, ਸਹੀ ਠੀਕ ਠਾਕ ਆਏ ਆ ਜੀ। ਸਾਰਾ ਕੁਝ, ਸਾਰੀਆਂ ਰਿਪੋਰਟਾਂ ਪਹਿਲੇ ਦਿਨ ਜਿਹੜੀਆਂ ਰਿਪੋਰਟਸ।
ਜਦ ਆਪਰੇਟ ਹੋਇਆ ਉਸ ਤੋਂ ਪਹਿਲਾਂ ਤੁਹਾਡੀ ਗੱਲਬਾਤ ਹੋਈ ਸੀ ਇਹਨਾਂ ਨਾਲ, ਮੈਡਮ ਨਾਲ?
ਕਿੰਨਾ ਨਾਲ ਜੀ? ਨਹੀਂ, ਜਦੋਂ ਆਂਦੀ ਸਾਡੇ ਕੋਲ ਉੱਠ ਕੇ ਗਏ ਨੇ, ਚੰਗੇ ਭਲੇ ਅਸੀਂ ਆਏ ਆ ਜੀ, ਆਪਦੇ ਘਰੋਂ ਆਏ ਆ, ਠੀਕ ਠਾਕ ਆਏ ਆ, ਕੋਈ ਉਹ ਨਹੀਂ ਕਰਕੇ। ਪਹਿਲੇ ਦਿਨ ਰਿਪੋਰਟਸ ਕਰਾਈਆਂ ਡਾਕਟਰ ਸਾਹਿਬ ਨੇ, ਸਾਰੀਆਂ ਸਾਡੀਆਂ ਓਕੇ ਆਈਆਂ ਨੇ, ਕੋਈ ਸ਼ੂਗਰ ਨਹੀਂ, ਕੁਛ ਵੀ ਨਹੀਂ ਸੀ ਹੈਗਾ ਜੀ। ਇਹਨਾਂ ਦਾ ਆਪਰੇਟ ਗਲਤ ਕਰਨ ਕਰਕੇ ਅਗਲੇ ਦਿਨ ਫਿਰ ਦੁਬਾਰੇ 4 ਕੁ ਦਿਨ, ਪਹਿਲੇ ਦਿਨ 5 ਘੰਟੇ, ਫਿਰ 4 ਘੰਟੇ ਕੀਤਾ ਸਰ। ਬਸ ਉਹਦੇ ਜੀ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ।
ਫੀਸ ਦੀ ਗੱਲ ਕਰੀਏ, ਕਿੰਨੀ ਫੀਸ ਦੀ ਦਿੱਤੇ ਗਏ ਸੀ ਤੁਹਾਡੇ ਵੱਲੋਂ?
ਹਾਂਜੀ,
ਕਿੰਨੀ ਫੀਸ ਜਮ੍ਹਾਂ ਕੀਤੀ ਗਈ ਸੀ ਇਹਨਾਂ ਨੂੰ?
ਫੀਸ ਦਾ ਸਾਰਾ ਸਾਡੇ ਨਾਲ ਇਹਨਾਂ ਕਮੈਂਡ ਵਗੈਰਾ ਹੋਈ ਸੀ ਵੀ 155 ਦੀ ਹੋਈ, ਪਰ ਅਸੀਂ 2 ਤੋਂ ਉੱਪਰ ਕਰਾ ਕੇ ਪਹਿਲਾਂ ਨੇ ਕਿਹਾ ਵੀ ਸਾਰਾ ਕੁਝ ਤੁਹਾਡਾ ਵਿੱਚ ਹੀ ਹੋਊਗਾ। ਫਿਰ ਸਾਨੂੰ ਕਹਿੰਦੇ ਵੀ ਉਹ ਬਾਹਰੋਂ ਲਿਆਉਣਾ। ਮੈਂ ਕਿਹਾ ਜੋ ਵੀ ਲਿਆਉਣਾ ਚਲੋ ਅਸੀਂ ਆਰਡਰ ਦੇ, ਸਾਡਾ ਪੇਸ਼ੈਂਟ ਠੀਕ ਹੋਣਾ ਚਾਹੀਦਾ ਕਰਕੇ।
ਹਸਪੀਟਲ ਕਿਹੜਾ ਹੈ?
ਪ੍ਰਾਈਮ ਹਸਪੀਟਲ ਡਾਕਟਰ ਰੋਹਿਤ ਗਰਗ।
ਤੇ ਹੁਣ ਕੀ ਕੀ ਲੱਗਦਾ ਹੈ ਜਿਹੜੀ ਮੌਤ ਦਾ ਕਾਰਨ ਡਾਕਟਰ ਦੀ ਅਣਗਹਿਲੀ ਹੈ?
ਹਾਂਜੀ, ਅਣਗਹਿਲੀ ਨਾਲ ਹੀ ਹੋਈ ਆ ਜੋ ਸਰ ਅਸੀਂ ਬਾਅਦ ਵਿੱਚ ਪੁੱਛਦੇ ਰਹੇ ਹਾਂ ਵੀ ਸਾਨੂੰ ਦੱਸ ਦਿਓ ਜੀ, ਸਾਡਾ ਨਹੀਂ, ਅਸੀਂ ਜੋ ਤੁਹਾਡੇ ਕੋਲ ਪੈਸੇ ਤੁਹਾਨੂੰ ਦੇ ਚੁੱਕੇ, ਵੱਧ ਵੀ ਜੇ ਸਾਨੂੰ ਦੱਸ ਦਿਓ, ਅਸੀਂ ਆਪਦਾ ਰੈਫਰ ਕਰ ਦਿਓ। ਨਹੀਂ, ਕਹਿੰਦੇ ਲੋੜ ਨਹੀਂ, ਅਸੀਂ ਟਰੀਟਮੈਂਟ ਕਰ ਰਹੇ ਹਾਂ, ਕਰ ਰਹੇ ਹਾਂ। ਬਸ ਸਰ ਸਾਨੂੰ ਹੁਣ ਡਾਕਟਰ ਜੋ ਕਹਿੰਦੇ ਭਰੋਸਾ ਕਰਨਾ ਪੈਂਦਾ ਪਰ ਐਂਡ ਦੇ ਵਿੱਚ।
ਤੇ ਤੇ ਬੱਚੇ ਕਿੰਨੇ ਸੀ ਇਹਨਾਂ ਦੇ?
ਹਾਂਜੀ, ਦੋ ਬੱਚੇ ਸਾਡੇ ਦੇ।
ਤੇ ਹਾਊਸ ਵਾਈਫ ਨੇ ਸੀ ਇਹ?
ਹਾਂਜੀ ਹਾਂਜੀ ਸਰ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਕਿੱਦਾਂ ਦੀ ਕਾਰਵਾਈ ਦੀ ਮੰਗ?
ਨਹੀਂ ਸਰ, ਦੇਖੋ ਸਾਡੇ ਨਾਲ ਇਹਨਾਂ ਨੇ ਕੀਤਾ ਜੋ ਕਰਕੇ ਵੀ ਸਾਡਾ ਤਾਂ ਘਰ ਬਰਬਾਦ ਹੋ ਗਿਆ ਜੀ ਕਰਕੇ ਆਣ ਕੇ। ਹਾਲੇ ਨਿੱਕੇ ਬੱਚੇ ਨੇ, ਕੋਈ ਮੈਂ ਇੱਥੇ ਪੜ੍ਹਦੇ ਨੇ ਜੀ, ਕੋਈ ਮੈਂ ਨਹੀਂ ਵਰਗੇ ਸਰ। ਇਸੇ ਤਰ੍ਹਾਂ ਵੀ ਦੇਖਿਆ ਪਹਿਲਾਂ ਵੀ ਕਹਿੰਦੇ ਕੇਸ ਕੋਈ ਇੰਨੇ ਖਰਾਬ ਹੋਏ ਸਰ, ਕੋਈ ਸਰ।
ਬੱਚੇ ਲੋਕਲ ਹੈ? ਲੋਕਲ ਹੈ ਬੱਚੇ?
ਹਾਂਜੀ।
ਬੱਚੇ ਇੱਥੇ ਹੀ ਹੈ ਲੋਕਲ?
ਕੌਣ ਨਹੀਂ, ਨਹੀਂ, ਬੱਚੇ ਆਪਣੇ ਬਾਹਰ ਨੇ ਜੀ। ਚਲੋ ਚਲੋ, ਨਹੀਂ ਸਰ, ਚਲੋ ਕੋਈ ਹੋਰ ਕਰ ਰਹੇ ਸਰ, ਮੈਂ ਤੋਂ ਪਤਾ ਨਹੀਂ ਪਤਾ।
ਤੇ ਹੁਣ ਤੇ ਪੁਲਿਸ ਨੂੰ ਕਿਹਾ? ਠੀਕ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।